ਮਾਂ ਦੀ ਗਰਭ ਤੋਂ ਲੈ ਕੇ ਲੋਕ ਤੇ ਪਰਲੋਕ ਤੱਕ ਕਿਸ ਨੇ ਨਾਲ ਰਹਿਣਾ ਹੈ? ਮਾਲਕ ਨੇ, ਜਿਹੜਾ ਹਮੇਸ਼ਾ ਹੀ ਸਾਡਾ ਸਾਥ ਦਿੰਦਾ। ਬਚਪਨ 'ਚ ਮਾਂ ਪਿਓ ਬਣ ਕੇ ਸੇਵਾ ਕਰਦਾ, ਜਵਾਨੀ 'ਚ ਪਤੀ ਪਤਨੀ ਬਣ ਕੇ ਸੇਵਾ ਕਰਦਾ, ਮਿੱਤਰ ਬਣ ਕੇ ਸੇਵਾ ਕਰਦਾ ਔਰ ਬੁਢਾਪੇ 'ਚ ਬੱਚਾ ਬਣ ਕੇ ਸੇਵਾ ਕਰਦਾ। ਇਹ ਸੇਵਾ ਕੋਈ ਹੋਰ ਨਹੀਂ ਕਰ ਰਿਹਾ, ਉਹ ਖੁਦ ਅਕਾਲ ਪੁਰਖ, ਖੁਦ ਨਿਰੰਕਾਰ, ਖੁਦ ਉਹ ਮਾਲਕ ਆਪ ਹੀ ਕਰ ਰਿਹਾ। ਉਹ ਹਮੇਸ਼ਾ ਹੀ ਸਹਾਈ ਹੈ ਸਾਡੇ ਨਾਲ ਤੇ ਉਸ ਦਾ ਹਮੇਸ਼ਾ ਸ਼ੁਕਰ ਕਰੀਏ। ਔਰ ਜਦੋਂ ਤਨ ਦਾ ਬੰਦਾ ਸ਼ੀਸ਼ਾ ਵੇਖਦਾ ਨਾ, ਦੁਨਿਆਵੀ ਸ਼ੀਸ਼ਾ, ਤੇ ਉਦੋਂ ਆਪਣਾ ਸਵਰੂਪ ਨਜ਼ਰ ਆਉਂਦਾ। ਔਰ ਜਦੋਂ ਸਤਸੰਗ ਵਿੱਚ ਮਨ ਦੇ ਸ਼ੀਸ਼ੇ ਨੂੰ ਦੇਖਾਂਗੇ ਕਿ ਮਨ ਤੋਂ ਪਾਰ ਜਾਣਾ, ਤੇ ਉਦੋਂ ਪਰਮਾਤਮਾ ਦਾ, ਉਸ ਮਾਲਕ ਦਾ ਦੀਦਾਰ ਹੋਏਗਾ, ਉਸ ਮਾਲਕ ਦਾ ਸਵਰੂਪ ਨਜ਼ਰ ਆਏਗਾ। ਤੋ ਹਮੇਸ਼ਾ ਹੀ ਪਰਮਾਤਮਾ ਅੱਗੇ ਇਹੀ ਪ੍ਰਾਰਥਨਾ ਕਰੀਏ, ਇਹੀ ਦੁਆ ਕਰੀਏ, ਇਹੀ ਅਰਦਾਸ ਕਰੀਏ, ਇਹੀ ਬੇਨਤੀ ਕਰੀਏ ਕਿ ਹੇ ਸੱਚੇ ਪਾਤਸ਼ਾਹ, ਕਿ ਬਹੁਤ ਭਟਕ ਲਿਆ ਮੈਂ, ਬੜੇ ਜਨਮ ਗਵਾ ਲਏ, ਪਰ ਇਹ ਬਾਜੀ ਹੁਣ ਨਾ ਹਾਰ ਜਾਈਏ। ਹੁਣ ਐਸੀ ਕਿਰਪਾ ਕਰ, ਐਸੀ ਮਿਹਰ ਕਰ, ਐਸੀ ਦਇਆ ਕਰ ਕਿ ਆਪਣੇ ਚਰਨਾਂ ਦੇ ਨਾਲ ਲਾ ਲਓ।